ਆਹ ਬੰਦਾ ਆਇਆ ਯੂਪੀ ਤੋਂ, ਖੁੱਲਦੀ ਕਰਤੀ।
ਠੀਕ। ਹਾਂ ਜੀ ਹਾਂ, ਸਾਰੀ ਖੁੱਲਦੀ ਹੈ।
ਇਹ ਦੇਗੀ
ਨਹੀਂ, ਐਸਜੀ ਆਇਰਨ ਜੀ।
ਨਾ ਜੋੜ ਨਹੀਂ ਹੈਗਾ ਜੀ ਕੋਈ।
ਜੋੜ ਨਹੀਂ ਹੈਗਾ ਕੋਈ। ਇੱਥੇ ਕੋਲੇ ਬਹਿ ਕੇ ਫਿੱਟ ਕਰਾਈ ਆ। ਕਿਵੇਂ ਰਹੀ ਮਸ਼ੀਨ?
एक उधर खड़ी है, एक जे खड़ी है। ਠੀਕ ਹੈ ਜੀ।
ਜੇ ਦੋ ਫਿੱਟ ਹੋਣੀਆਂ ਨੇ, ਆਹ ਫੇਸ ਲਾ ਕੇ ਸਾਰਾ ਫੇਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਸ਼ਨ ਆ ਬਣ ਗਿਆ ਥ੍ਰੈਸ਼ਰ, ਇਹ ਵੀ ਆਪਣਾ ਇੱਥੇ ਹੀ ਬਣਦਾ।
ਆ ਥ੍ਰੈਸ਼ਰ ਆ ਗਿਆ ਜੀ। ਨਹੀਂ, ਆਪਾਂ ਲੈਣੇ, ਆਪਣੇ ਰਿਸ਼ਤੇਦਾਰ ਬਣਾਉਂਦੇ ਨੇ ਦਲੱਦੀ ਜੀ।
ਅੱਛਾ, ਦਲੱਦੀ ਵਾਲਿਆਂ ਤੋਂ ਲੈਣੇ ਆਗੇ, ਇੱਕ ਨੰਬਰ ਦਾ ਕੰਮ ਆ ਉਹਨਾਂ ਦਾ।
ਹਾਂ ਜੀ ਹਾਂ, ਦਲੱਦੀ ਵਾਲ ਤੋਂ ਧਮਾ। ਹਾਂ ਜੀ ਹਾਂ, ਬਹੁਤ ਸਿਰੇ ਹੈ ਜੀ ਕੰਮ।
ਠੀਕ ਆ। ਇੱਧਰ ਬਣ ਰਿਹਾ ਹਿੱਸਾ।
ਇਹ ਹਿੱਸੇ ਜੀ।
ਠੀਕ ਆ। ਇਹ ਜਸ਼ਨ ਫਿਰ ਹਿੱਸੇ ਨੂੰ ਕਿੰਨੇ ਪਲੇਟ ਆਪਾਂ mm ਚਾਦਰ ਲਾਉਣੇ ਆ?
ਇਹ 5 mm ਆ ਜੀ ਆਪਣੀ।
5 mm ਹੈ।
ਹਾਂ ਜੀ ਹਾਂ, ਬਾਕੀ ਵਿੱਚ ਆ ਗਈਆਂ ਸਪੋਰਟਾਂ ਇਹਦੇ ਜੀ, ਹੋਰ ਪੈਣੀਆਂ ਨੇ ਸਪੋਰਟਾਂ ਇਹਦੇ ਜੀ।
ਠੀਕ ਆ, ਯਾਨੀ ਪੂਰਾ ਹੈਵੀ ਬਣ ਗਿਆ।
ਹਾਂ ਜੀ ਹਾਂ, 8 ਸਪੋਰਟਾਂ ਪਾਉਂਦੇ।
ਠੀਕ ਆ। ਉਧਰੋਂ ਮਿਸਤਰੀ ਜੀ ਕੀ ਕਰ ਰਹੇ ਨੇ?
ਇਹ ਬਰਮ ਤਿਆਰ ਕਰ ਰਹੇ ਨੇ ਜੀ।
ਸਤਿ ਸ੍ਰੀ ਅਕਾਲ ਜੀ। ਇਹ ਕੀ ਬਰਮ ਜੀ?
ਬਰਮ ਆ ਜੀ, ਬਰਮ।
ਲਵੇ ਜੀ ਨੂੰ ਜੀ ਮਾੜਾ ਜਿਹਾ।
ਇਹ ਬਰਮਾਂ ਦਾ ਸਾਈਜ਼ ਕਰ ਰਹੇ ਨੇ ਜੀ, ਬਰਮ ਤਿਆਰ ਕਰ ਰਹੇ।
ਅਸੀਂ ਬਰਮ ਦਾ।
ਹਾਂ ਜੀ ਹਾਂ, ਜਿਹੜੇ ਆਪਣੇ ਔਗਰ ਵਾਲੇ ਬਰਮ ਆ ਗਏ ਜੀ, ਉਹਨਾਂ ਦਾ ਬੈਰਿੰਗ ਸਾਈਜ਼ ਹੋ ਰਿਹਾ ਜੀ।
ਠੀਕ, ਹਾਂ ਹਾਂ। ਅੱਛਾ, ਉਹਨਾਂ ਦਾ ਬੈਰਿੰਗ ਸਾਈਜ਼।
ਹਾਂ ਜੀ ਹਾਂ।
ਠੀਕ ਆ। ਯਾਨੀ ਇਹ ਆ ਦੋਸਤੋ, ਕੋਈ ਬਾਹਰੋਂ ਬਾਹਲੀ ਇਹ ਨਹੀਂ ਹੈਗਾ, ਕੋਈ ਜਿੰਨੀ ਕੁ ਚੀਜ਼ ਨਹੀਂ ਉਹ ਲੈਂਦੇ ਨੇ, ਬਾਕੀ ਸਾਰੀ ਆਪਦੀ ਫੈਕਟਰੀ 'ਚ ਹੀ ਤਿਆਰ ਕਰਦੇ ਨੇਗੇ। ਇਹ ਜਸਨ ਪਾਤਾ ਕਣਕ ਵਾਲਾ ਥ੍ਰੈਸ਼ਰ।
ਹਾਂ ਜੀ ਹਾਂ ਜੀ ਹਾਂ ਜੀ, ਇਹ ਕਣਕ ਦੀ ਹੈ ਜੀ।
ਠੀਕ ਆ। ਕੋਈ ਯਾਰ ਤੁਸੀਂ ਇਹ ਨਹੀਂ, ਆਹ ਦੇਖ ਲਓ ਕਿੰਨੀ ਮੋਟੀ ਚਾਦਰ ਲੱਗੀ ਵੀ ਹੈਗੀ। ਇਹ ਕਿੰਨੇ mm ਵਰਤਦੇ ਆ ਚਾਦਰ ਆਪਾਂ?
ਇੱਥੇ 12 ਗੇਜ ਲੱਗਦੀ ਹੈ ਜੀ ਆਪਣੇ ਜੀ।
ਅੱਛਾ, 12 ਗੇਜ।
ਹਾਂ ਜੀ ਹਾਂ।
ਠੀਕ ਆ। ਆਹ ਚਾਸੀ ਤਿਆਰ ਹੋਈ ਜਾਂਦੀ ਆ ਹੈ।
ਹਾਂ ਜੀ ਹਾਂ।
ਠੀਕ ਆ। ਇੱਧਰ ਫੋਰਮੈਨ ਦਾ ਕੰਮ ਕੀ ਆ? ਹੋਰ ਫੋਰਮੈਨਾਂ ਕੀ ਹਾਲ ਚਾਲ ਆ?
ਹੋਰ ਜੀ ਵਧੀਆ ਜੀ, ਬਹੁਤ ਵਧੀਆ ਜੀ, ਕਿਰਪਾ ਮਾਲਕ।
ਫਿੱਟ ਕਰੀ ਜਾਂਦੇ ਹੋ?
ਹਾਂ ਜੀ ਹਾਂ, ਫਿਟਿੰਗ ਕਰਦੇ ਹਾਂ ਜੀ।
ਅੱਛਾ, ਇੱਥੋਂ ਆਪਾਂ ਸਟਾਫ ਵਾਕਰ ਫਿੱਟ ਕਰਤੇ।
ਹਾਂ ਜੀ ਹਾਂ।
ਠੀਕ ਆ।
ਹਾਂ, ਪਾਤਾ ਜੀ ਸਾਰਾ ਕੁਛ, ਹਾਂ ਅਸੈਂਬਲੀਆਂ ਪਾਤੀਆਂ ਜੀ।
ਤੇ ਅਸੈਂਬਲੀਆਂ ਪਾਤੀਆਂ।
ਹਾਂ ਜੀ।
ਓਕੇ। ਤੇ ਸਾਰੀ ਦੋਸਤੋ ਇੱਥੇ ਦੇਖ ਲਓ ਤੁਸੀਂ, ਕੱਲੀ ਕੱਲੀ ਚੀਜ਼ ਫਿੱਟ ਹੁੰਦੀ ਹੈਗੀ।
ਹੈਲੋ
ਬਾਕੀ ਦੋਸਤੋ ਇਹ ਨਹੀਂ ਹੈਗਾ ਪਹਿਲਾਂ ਪੇਂਟ ਕਰਕੇ ਕੱਲੀ ਕੱਲੀ ਚੀਜ਼ ਫੇਰ ਫਿੱਟ ਹੁੰਦੀ ਆ। ਉਧਰ ਗੈਡਰਮ ਪਿਆ, ਉਹਨੂੰ ਪੇਂਟ ਕੀਤਾ ਪਿਆਗਾ ਪ੍ਰਾਈਮਰ ਮਾਰ ਕੇ।
ਪ੍ਰਾਈਮਰ ਮਾਰ ਕੇ ਜੀ।
ਇਹ ਨਹੀਂ ਹੈਗਾ ਵੀ ਉਹੀ ਲੱਲ ਭੱਲ
ਹੈਲੋ,
ਟੁੱਟ ਪੁੱਤ ਜੀ ਨਹੀਂ ਕਰਦੇ ਹੈਗੇ ਜੀ,
ਜਾ ਕਰਤਾ।
8-9 ਦੀ ਪਾ ਦੇ, 8-9 ਤਰੀਕ,
ਐਨ ਪੂਰੀ ਰੇਝ ਨਾਲ ਕੰਮ ਕਰਦੇ ਆ ਜੀ।
ਠੀਕ ਆ।
ਹਾਂ, ਪ੍ਰਾਈਮਰ ਪ੍ਰੂਮਰ ਰੇਗ ਰੂਗ ਮਾਲ ਮਾਰ ਕੇ, ਐਨ
8 11 11 ਪਾ ਦੇ।
ਹਾਂ, ਠੀਕ ਆ।
ਪ੍ਰਾਈਮਰ ਪ੍ਰੂਮਰ ਮਾਰ ਕੇ ਫੇਰ ਵਧੀਆ ਉਹ ਕਰਦੇ ਆ ਜੀ।
ਓਕੇ,
ਕੋਟੇਸ਼ਨ
ਹਾਂ ਜੀ ਹਾਂ।
ਠੀਕ ਆ, ਠੀਕ ਆ।
50
ਬਾਏ ਦੇ ਉੱਤੇ ਕੋਟ ਵੱਜ ਜੇ ਨਾ ਇੱਕ।
ਹਾਂ, ਇਹਦੇ ਕੋਟ ਵੱਜ ਜੂਗਾ, ਦੂਰਾ ਕੋਟ ਵੱਜ ਜੂਗਾ, ਸਿੰਗਲ ਕੋਟ ਆ ਜੀ ਸਾਡੇ।
ਠੀਕ ਆ, ਠੀਕ ਆ।
ਜਾਂ ਪਰ ਕੋਟੇਸ਼ਨ ਫੜ ਕੇ ਲੈ ਕੇ ਆਈ ਘਰੋਂ, ਕੋਈ ਗੱਲ ਨਹੀਂ।
ਤੇ ਆਹ ਚਾਸੀ ਖੜੀ ਆ ਕੱਲੀ ਹਜੇ, ਇਹਦੀ ਫਿੱਟ।
ਹਾਂ ਜੀ ਹਾਂ, ਇਹਦੀ ਫਿਟਿੰਗ ਵੀ ਕਰ ਰਹੇ ਆ ਜੀ ਨਾ,
ਅੱਛਾ, ਇੱਥੇ ਦੋ ਮਸ਼ੀਨਾਂ ਲਾ ਲੈਂਦੇ ਹੋ, ਦੋਨਾਂ ਦੀ ਫਿਟਿੰਗ ਕਰੀ ਜਾਂਦੇ ਹੋ।
ਦੋਨਾਂ ਦੀ ਇਕੱਠੀ ਕਰਦੇ ਆ ਜੀ।
ਆ ਪ੍ਰਾਈਮਰ ਪ੍ਰੂਮਰ ਮਾਰ ਕੇ ਜੀ, ਹੁਣ ਜਿਵੇਂ ਬਾਦੀ ਹੋ ਗਈ ਤਿਆਰ ਜੀ, ਨਾਲ ਦੀ ਨਾਲ ਪ੍ਰਾਈਮਰ ਮਾਰ ਦੇਣਾ ਜੀ।
ਠੀਕ, ਹਾਂ,
ਹਾਂ ਜੀ ਹਾਂ।
ਓਕੇ,
ਜਿੱਥੇ ਜਿੱਥੇ ਜਿਹੜੀ ਜਿਹੜੀ ਚੀਜ਼ ਨੇ ਫਿੱਟ ਹੋਣਾ ਜੀ, ਜਿਹੜਾ ਟੈਂਕ ਡੀਜ਼ਲ ਟੈਂਕ ਲੈ ਕੇ ਜਾਣਗੇ, ਇੱਥੇ ਪਹਿਲਾਂ ਪੇਂਟ ਮਾਰਤਾ ਜੀ ਆਪਾਂ ਨੇ।
ਠੀਕ ਆ। ਉੱਥੇ ਪੇਂਟ ਮਾਰਤਾ ਪਹਿਲਾਂ ਜਿੱਥੇ ਦਿੱਕਤ ਆਣੇਗੀ ਨਾ।
ਹਾਂ ਜੀ ਹਾਂ। ਹਾਂ ਜੀ ਹਾਂ, ਜਿੱਥੇ ਮਤਲਬ ਐ ਕਿ ਪੇਂਟ ਹੋਣਾ ਨਹੀਂ,
ਹਾਂ ਜੀ, ਦਿੱਕਤ ਆਈ ਹੈ।
ਹਾਂ,
ਜਿਵੇਂ ਉੱਥੇ ਐਲੀਵੇਟਰ ਚੜ੍ਹ ਗਏ ਜੀ, ਉੱਥੇ ਹੀ ਪਹਿਲਾਂ ਪੇਂਟ ਮਾਰਤਾ ਜੀ।
ਓਕੇ। ਤੇ ਆਹ ਪੂਸ ਦੇ ਪ੍ਰਾਈਮਰ ਮਾਰਿਆ ਪਿਆ ਹੈਗਾ।
ਹਾਂ ਜੀ ਹਾਂ,
ਹਾਂ ਜੀ ਹਾਂ, ਆਹ ਪਿੱਛੋਂ ਖੁੱਲਦੀ ਕੀਤੀ ਹੋਈ ਹੈ ਜੀ।
ਠੀਕ। ਅੱਛਾ, ਆਹ ਖੁੱਲਦੀ ਕਰਤੀ, ਟੋਟਲੀ ਖੁੱਲਦੀ ਕਰਤੀ ਇਹ।
ਹਾਂ ਜੀ ਹਾਂ, ਸਾਰੀ ਖੁੱਲਦੀ ਹੈ ਜੀ ਪਿੱਛੋਂ। ਹਾਂ ਜੀ ਹਾਂ, ਇੱਥੋਂ ਸਾਰੀ ਆ ਵੀ ਆਹ ਪੱਲਾ ਖੁੱਲ ਜਾਂਦਾ ਜੀ, ਆ ਵੀ
ਟੋਟਲੀ ਖੁੱਲਦੀ ਹੈ ਜੀ,
ਠੀਕ ਆ, ਓਕੇ।
ਖੁੱਲਦਾ ਜੀ। ਹਾਂ ਜੀ।
ਤੇ ਟੇਪਰ ਕਰਤੀ ਲਾਈਟ ਵਾਸਤੇ।
ਹਾਂ ਜੀ ਹਾਂ, ਲਾਈਟ ਵਾਸਤੇ ਜੀ, ਉਹ ਫਿਰ ਲਾਈਟ ਨਹੀਂ ਫੁੱਟਦੀ ਜੀ।
ਠੀਕ ਠੀਕ ਆ। ਤੁਹਾਨੂੰ ਕੱਲਾ ਕੱਲੀ ਚੀਜ਼ ਬਣਦੀ ਤੇ ਫਿੱਟ ਹੁੰਦੀ ਦਿਖਾਵਾਂਗੇ।
ਇੱਕ ਗੱਲ ਚਾਚੇ ਹੋਰ ਆ, ਸਿੰਗਲ ਸੀਟ ਦੀ ਬਣਦੀ ਆ ਬਾਡੀ ਜਿਵੇਂ ਬਣਦੀ ਆ ਹਨਾ।
ਹਾਂ, ਸਿੰਗਲ ਸਿੰਗਲ, ਕੋਈ ਇਹ 'ਚ ਚਾਦਰ ਦਾ ਟੋਟਾ ਨਹੀਂ ਹੈਗਾ, ਜੋੜ ਨਹੀਂ ਹੈਗਾ।
ਜੋੜ ਨਹੀਂ ਨਾ, ਜੋੜ ਨਹੀਂ ਹੈਗਾ ਜੀ ਕੋਈ
ਕੋਈ ਚਾਦਰ ਦੀ ਧੁਰ ਤੋਂ ਲੈ ਕੇ ਧੁਰ ਤੱਕ ਇੱਕ ਚਾਦਰ ਹੈਗੀ।
ਤੁਰ ਤੱਕ। ਹਾਂ, ਇਹ ਇੱਕ ਚਾਦਰ ਆ ਜੀ,
ਠੀਕ ਹੈ ਨਾ?
ਆ ਵੀ ਹੈਵੀ ਚ ਨੇ ਐਂਗਲ।
ਆਹ
ਇਹ ਵੀ ਜੀ
ਹਾਂ ਜੀ ਹਾਂ, 2 ਇੰਚ 2 ਸੂਤ
ਪੂਰੀਆਂ ਹੈਵੀ ਚ ਨਹੀਂ ਆ,
2 ਇੰਚੀ 2 ਇੰਚ।
ਐਂਗਲ,
ਕੋਈ ਐ ਨਹੀਂ ਹੈਗਾ ਵੀ ਉਹੀ।
3 ਸੀਲ ਵਾਇਰਿੰਗ ਨੇ ਜੀ UIB plus ਦੇ,
ਠੀਕ ਆ।
ਸਾਰੇ ਬੁੱਸ ਵਾਲੇ ਬੈਰਿੰਗ ਨੇ ਜੀ, ਉਹ ਆਪਣੇ ਉਹ ਨੇ ਪੂੜੀਆਂ ਨੇ।
ਉਹ ਪੁਲੀਆਂ।
ਹਾਂ ਜੀ,
ਠੀਕ ਠੀਕ ਆ,
UIB plus.
ਠੀਕ ਹੈ। ਚਲੋ ਆ ਜਾਓ ਉੱਧਰ।
ਆਹ ਤੀ ਹਿੱਸੇ ਦਾ ਫੇਸ ਲਿਆ ਹੋਇਆ, ਦੇਖ ਲਓ ਜੀ।
ਅੱਛਾ,
ਇਹ ਹਿੱਸਾ ਦੇਖੋ ਜੀ ਫਿੱਟ ਕਰਿਆ
ਹੈਲੋ,
ਆ ਦੋਸਤੋ, ਜਿਹੜਾ ਹਿੱਸੇ ਦੇ ਟਾਇਰ ਨਾ ਕਹਿੰਦੇ ਹੁੰਦੇ ਨੇ ਟੇਢੇ ਮੇਢੇ ਘਸ ਜਾਂਦੇ ਨੇ, ਆਹ ਫੇਸ ਲਾ ਕੇ ਸਾਰਾ ਫੇਰ ਹਿੱਸਾ ਅਡੈਕਸ਼ਨ ਕੱਸਦੇ ਨੇਗੇ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਇਹਦੇ ਨਾਲ ਇਹ ਨਹੀਂ ਹੈਗਾ ਵੀ ਟਾਇਰ ਘੱਟ ਵੱਧ ਘਸ ਜੂਗਾ।
ਹਾਂਜੀ ਸਰ,
ਨਾ ਜੀ ਨਾ।
ਹੋਰ ਫਿਰ ਆਹ ਬੰਦਾ ਆਇਆ ਯੂਪੀ ਤੋਂ ਮਸ਼ੀਨ ਲੈਣ, ਇਹਨੇ ਇੱਥੇ ਕੋਲੇ ਬਹਿ ਕੇ ਫਿੱਟ ਕਰਾਈ ਆ।
ਠੀਕ ਹੈ ਜੀ, ਕੋਈ ਗੱਲ ਨਹੀਂ, ਦੇ ਦਾਂਗੇ ਵੀਰੇ।
ਕਿਵੇਂ ਰਹੀ ਮਸ਼ੀਨ?
एक उधर खड़ी है, एक जे खड़ी है।
ਠੀਕ ਹੈ ਜੀ,
ਜੇ ਦੋ ਫਿੱਟ ਹੋਣੀਆਂ ਨੇ
हाँ,
ਹਾਂ ਜੀ ਹਾਂ,
ਦੋ,
वो फिट हो गई है, जे फिट होने को बाकी है।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਬਸ 2 ਦਿਨਾਂ 'ਚ ਹੋ ਜੂਗੇ ਵੀ ਫਿੱਟ,
हाँ, 2-3 दिन में लगे फिट हो जाएगी।
ਹਾਂ, 4 2 3 ਦਿਨਾਂ ਚ ਹੋ ਜੂ।
ਫਿਰ ਦੋ ਲੈ ਕੇ ਚਲਿਆ ਜਾਏਗਾ।
ਮੈਂ ਤੁਸੀਂ ਇੱਦਾਂ ਕਰਿਓ ਵੀਰੇ, ਘੰਟੇ ਡੇਢ ਘੰਟੇ ਤੱਕ ਕਾਲ ਕਰ ਲਿਓ, ਵੀਡੀਓ ਜੀ
ਠੀਕ ਆ। ਇਹ ਯੂਪੀ ਤੋਂ ਆਇਆ ਵਾ ਮਸ਼ੀਨ
ਹੋਰ
ਬਣਾ ਰਹੇ ਸੀਗੇ
ਲੈਣ।
ਵੀ ਬੁੱਕ ਕਰਵਾਈਆਂ ਨੇ ਇਹਨਾਂ ਨੇ ਜੀ,
ਅਸੀਂ।
ਦੋ ਮਸ਼ੀਨਾਂ ਬੁੱਕ ਨੇਗੀਆਂ, ਹੋਰ ਵੀ ਬੁੱਕ ਨੇ?
ਠੀਕ ਹੈ ਜੀ, ਠੀਕ ਹੈ।
ਹੋਰ ਵੀ ਬੁੱਕ ਨੇ ਜੀ।
और भी करेंगे बुक, जे चली जाएंगी दूसरी और कर देंगे जब तक।
ਕੈ ਬੁੱਕ ਨੇ? ਠੀਕ ਆ, ਯਾਨੀ ਲੈ ਜਾਏਗਾ 5-4 ਮਸ਼ੀਨਾਂ।
हाँ
ਹਾਂ ਜੀ ਹਾਂ,
हाँ, पाँच पाँच महीने ले।
ਠੀਕ ਠੀਕ ਆ। ਉਹ ਹਿੱਸਾ ਤਿਆਰ ਹੁੰਦਾ ਸੀ, ਆਹ ਹਿੱਸਾ ਤਿਆਰ ਕਰਿਆ ਪਿਆਗਾ। ਤੇ ਆਹ ਕਿਸ਼ਤੀਆਂ ਪਈਆਂ ਨੇਗੀਆਂ।
ਇੱਥੇ ਵੀ ਰਿਫਟਿੰਗ ਰੁਫਟਿੰਗ ਕਰਦੇ ਆ ਜੀ ਨਾਲ,
ਆਹ ਸਾਰੀ ਕੋਈ ਐ ਨਹੀਂ ਹੈਗਾ, ਰਿਪਟਾਂ ਰੁਪਟਾਂ ਲਾ ਕੇ ਪੂਰੀ ਵਧੀਆ ਡਬਲ ਸਪੋਰਟ ਲਾ ਕੇ ਕਰਦੇ ਨੇ ਜਿੱਥੇ ਜ਼ੋਰ ਪੈਣ ਦਾ ਕੰਮ ਆਗਾ।
ਇੱਧਰ ਵੀ ਰਿਫਟਾਂ ਰੁਫਟਾਂ ਕਰਕੇ ਡਬਲ ਸਪੋਰਟ ਕਰ
ਤੇ
ਇੱਕ ਗੱਲ ਹੁੰਦੀ ਆ, ਜਦੋਂ ਰੰਗ ਹੁੰਦਾ ਉਹ ਤਾਂ ਲੁਕੋ ਰਹਿੰਦਾ, ਹੁਣ ਸਾਹਮਣੇ ਇਕੱਲੇ ਇਕੱਲੇ ਦੀ।
ਹੁਣ ਸਾਹਮਣੇ ਆ ਕੱਲੀ ਕੱਲੀ ਚੀਜ਼, ਕੱਲੀ ਕੱਲੀ ਤਾਂਹੀਓ ਆਪਾਂ ਦਿਖਾ ਰਹੇ ਹਾਂਗੇ।
ਹਾਂ।
ਆਹ ਮੀਟਰ ਵਾਲੇ ਬਕਸੇ ਆ ਗਏ।
ਬਾਅਦ ਚੱਕ ਕੇ ਲੈ ਕੇ ਆਉਣਾ ਮਣੀ ਵਰਕਸ਼ਾਪ ਜੀ, ਭੇਜਦਾ ਬਸ। 8 ਤਰੀਕ ਦੀ ਕਟਵਾਤੀ।
ਇਹ 'ਚ ਕੋਈ ਇਹ ਨਹੀਂ ਗਾ ਵੀ ਕੋਈ ਘਟੀਆ ਚਾਦਰ ਲਾ ਕੇ ਲੈ ਚੱਕਿਆ ਨਹੀਂ ਜਾਂਦਾ ਇੱਕ ਹੱਥ ਨਾਲ, ਤੇ ਬਹੁਤ ਹੈਵੀ ਬਣਿਆਗਾ।
ਠੀਕ ਹੈ, ਹਾਂ ਜੀ ਹਾਂ, ਠੀਕ ਹੈ, ਠੀਕ ਠੀਕ ਹੈ, ਠੀਕ, ਓਕੇ।
ਤੇ ਇਹ 'ਚ ਐ ਨਹੀਂ ਹੈਗਾ ਕੋਈ ਇੱਧਰ ਕਿਸ਼ਤੀਆਂ ਬਣੀ ਜਾਂਦੀਆਂ ਨੇਗੀਆਂ। ਇਹ ਬੰਦਾ ਜਿਹਦੀ ਡਿਊਟੀ ਆ ਕਿਸ਼ਤੀਆਂ ਤੇ, ਉਹ ਕਿਸ਼ਤੀਆਂ ਹੀ ਬਣਾਊਗਾ।
ਹਾਂ ਜੀ ਹਾਂ ਜੀ ਹਾਂ ਜੀ, ਓਕੇ, ਹਾਂ ਜੀ ਹਾਂ।
ਠੀਕ। ਇਹਨੂੰ ਕਿਹੜੀ ਕੈ ਐਮਐਮ ਚਾਦਰ ਲਾਉਣੇ ਆ?
ਇਹਨੂੰ 12 ਗੇਜ ਜੀ।
ਇਹਨੂੰ 12 ਗੇਜ, ਯਾਨੀ ਜ਼ਿਆਦਾਤਰ ਆਪਣੀ Combine ਦੇ 12 ਗੇਜ ਹੀ ਲੱਗਦੀ ਆ।
ਹਾਂ ਜੀ ਹਾਂ, ਹਾਂ ਜੀ ਹਾਂ, ਜਿੱਥੇ ਜਿੱਥੇ ਜਿੰਨੀ ਚੀਜ਼ ਦੀ ਲੋੜ ਆ ਜੀ ਓਨੀ ਲਾਉਣੇ ਆ ਜੀ ਆਪਾਂ ਜੀ।
ਠੀਕ ਆ, ਓਕੇ। ਆ ਜਿੱਥੇ ਇਹਨੂੰ ਡਬਲ ਕਰਤੀ।
ਇੱਥੇ ਡਬਲ ਹੋ ਗਈ ਜੀ ਇੱਥੇ ਵੀ। ਹਾਂ ਜੀ ਹਾਂ,
ਠੀਕ ਠੀਕ। ਆ ਆਪਣੀ ਸੀਲਡ ਬਣੀ ਪਈ ਆ।
ਆਹ ਸੀਲਡ ਆ ਗਈ ਜੀ,
ਕੋਈ ਦੋਸਤੋ ਐ ਨਹੀਂ ਹੈਗਾ, ਆ ਸੀਲਡ ਬਣੀ ਪਈ ਆ।
ਐਲੀਵੇਟਰ ਬਣੇ ਪਏ ਨੇ ਜੀ।
ਇਹ ਵੀ 12 ਗੇਜ ਹੀ ਆ ਗਈ, ਇਹ 14 ਗੇਜ ਆ ਗਈ।
ਨਹੀਂ, ਇਹ 14 ਗੇਜ ਜੀ ਜਾਂ 16 ਗੇਜ ਜੀ।
ਬਾਕੀ ਆ ਐਲੀਵੇਟਰ ਬਣੇ ਪਏ ਨੇਗੇ।
ਤੇ ਲੇਜ਼ਰ ਨਾਲ ਕਟਿੰਗ ਹੋਈ ਵੀ ਆ ਕੋਈ ਐ ਤੇ ਤੁਹਾਨੂੰ ਕੱਲਾ ਕੱਲਾ ਪਾਰਟ ਬਣਦਾ ਦਿਖਾਉਣੇ ਆ।
ਆ ਬੁਸ਼ ਬਾਸ਼ ਨੇ ਸਾਰੇ ਆਪਣੇ ਇੱਥੇ ਹੀ ਹੁੰਦੇ ਨੇ ਤਿਆਰ ਜੀ।
ਇਧਰੋਂ ਮਿਸਤਰੀ ਜੀ ਬੁੱਸ ਬਣਾ ਰਹੇ ਨੇਗੇ, ਆਹ ਦੇਖ ਲਓ, ਕੱਲਾ ਕੱਲਾ ਬੁੱਸ ਕੱਟ ਕੇ ਬਣਾ ਰਹੇ ਨੇ। ਕੋਈ ਐ ਨਹੀਂ ਹੈਗੀ ਵੀ ਜਸਨਪ੍ਰੀਤ ਹਲਕੀ ਜੀ ਮਸ਼ੀਨ ਬਣਦੀ ਆ, ਮਸ਼ੀਨ ਬਹੁਤ ਹੈਵੀ ਚ ਬਣਦੀ ਹੈਗੀ।
ਆ ਡੈਕਸ਼ਨ ਬਾਡੀਆਂ ਆ ਗਈਆਂ ਜੀ ਆਪਣੀਆਂ।
ਅਡੈਕਸ਼ਨ ਆ ਗਈਆਂ, ਠੀਕ ਆ।
ਐਸਜੀ ਚ ਨੇ ਜੀ ਇਹ।
ਇਹ ਦੇਗੀ?
ਨਹੀਂ, ਐਸਜੀ ਆਇਰਨ ਜੀ, ਲੋਹੇ ਦੀਆਂ ਜੀ।
ਲੋਹੇ ਦੀਆਂ, ਠੀਕ ਆ, ਠੀਕ ਆ।
ਹਾਂ ਜੀ।
ਤੇ
ਬੈਲ ਹਾਊਸਿੰਗ ਉਹ ਵੀ ਲੋਹੇ ਦਾ ਜੀ, ਉਹ ਵੀ ਤੁਹਾਨੂੰ ਦਿਖਾਉਣੇ ਉਧਰ ਪਏ ਨੇ ਜੀ ਆਪਣੇ।
ਓਕੇ। ਆ ਦੇ ਆ ਠੇਕੇਦਾਰ ਨੇ ਹੁਣ ਕਬਜ਼ਾ ਲਾਉਣਾਗਾ, ਬੰਦੇ ਦੀ ਲੋੜ ਆ ਵੀ ਇੱਥੇ ਉਹਨੇ ਔਗਰੀ ਬਣਾਉਣਾ, ਉਹਨੇ ਔਗਰੀ ਬਣਾਊ। ਤੁਸੀਂ ਔਗਰੀ ਬਣਾਉਣਾ ਮਿਸਤਰੀ? ਠੀਕ ਆ, ਠੀਕ ਆ। ਆਹ ਔਗਰ ਬਣਿਆ ਪਿਆ।
ਹਾਂਜੀ ਹਾਂਜੀ।
ਇਹ ਔਗਰ ਦਾ ਇਹਦੀ ਵੀ 12 ਗੇਜ ਕੇ ਇਹਦੀ ਵੱਧ ਘੱਟ?
ਇਹ 14 ਗੇਜ ਚ ਹੈ ਜੀ।
ਅੱਛਾ, ਇਹ 14 ਗੇਜ ਚ, ਫਿਰ ਉਹਦੀ ਦਿੱਕਤ ਆ ਜਾਂਦੀ ਹੈ ਮੁੜਨ ਦੀ।
14 ਗੇਜ ਦਾ ਜੀ। ਹਾਂ ਜੀ ਹਾਂ, ਮੜਾਈ ਦੀ ਦਿੱਕਤ ਆ ਜਾਂਦੀ ਹੈ ਜੀ।
ਠੀਕ ਆ। ਰੀਲ ਵਾਲੇ ਪੈਪ ਪਏ ਨੇ,
ਹਾਂ ਜੀ, ਰੀਲ ਵਾਲੇ ਪਾਈਪ ਜੀ।
ਇਧਰੋਂ ਫੋਰਮੈਨ ਕਾਟਰ ਤਿਆਰ ਕਰੀ ਜਾਂਦਾ।
ਕਟਰ ਤਿਆਰ ਕਰ ਰਹੇ ਨੇ ਜੀ।
ਠੀਕ ਆ। ਆ ਗਿਆ ਫੀਡਰ,
ਹਾਂ ਜੀ, ਫੀਡਰ ਆ ਗਿਆ ਜੀ। ਇਹਦੇ ਵੀ ਥੱਲੇ ਸਪੋਰਟਾਂ ਸਪੂਟਾਂ ਪੂਰੀਆਂ ਲਾਈ ਦੀਆਂ ਨੇ ਜੀ।
ਪੂਰੀਆਂ ਹੈਵੀ ਕਰਕੇ।
ਹਾਂ ਜੀ ਹਾਂ।
ਠੀਕ ਠੀਕ। ਤੇ
ਆ ਜਿਵੇਂ ਕਈ ਵਾਰ ਪਿੰਨ ਪੁੰਨ ਡਿੱਗ ਪੈਂਦੀ ਹੈ ਜੀ।
ਹਾਂ ਹਾਂ, ਅੱਗੇ ਇਹ ਗੁੱਲਾ ਜਿਹਾ ਵੀ ਖੋ ਜਾਂਦਾ ਸੀਗਾ,
ਹਾਂ ਜੀ ਹਾਂ, ਗੁੱਲਾ ਖੋ ਜਾਂਦਾ ਸੀ, ਇਹ ਦਿੱਕਤ ਨਹੀਂ ਹੈ ਕਿਸੇ ਪ੍ਰਕਾਰ।
ਤੇ ਇਹਦੀ ਦਿੱਕਤ ਨਹੀਂ ਆਉਂਦੀ। ਇਹ ਹੁਣ ਫਿਕਸ ਹੀ ਕਰਤਾ।
ਹਾਂ ਜੀ ਹਾਂ। ਹਾਂ ਜੀ ਹਾਂ, ਫਿਕਸ ਕਰਤਾ ਜੀ।
ਠੀਕ ਠੀਕ ਆ।
ਗਰਾਰੀਆਂ ਗਰੂਰੀਆਂ ਟੈਂਪਰ ਨੇ ਜੀ ਸਾਰੀਆਂ।
ਓਕੇ। ਆ ਜਾਣੀ ਫਰਸ਼ ਲਾਉਣਾ, ਇਹਦੇ ਵੀ ਆਪਾਂ ਚਾਦਰ ਕਿਹੜੀ ਲੋਹੇ ਦੀ ਵਰਤਦੇ ਆ?
ਹਾਂ ਜੀ, ਐਮਐਸ ਜੀ, ਐਮਐਸ ਜੀ।
ਠੀਕ ਆ। ਇਹਦੇ ਫਿਰ ਦੋ ਉਹ ਪੈ ਜਾਂਦੇ ਨੇ ਹੈ।
ਹਾਂ ਜੀ ਹਾਂ।
ਠੀਕ ਆ। ਕੋਈ ਯਾਰ
ਜ਼ਿਆਦਾਤਰ ਆਹ ਚੀਜ਼ ਤੇ ਲੋਡ ਹੁੰਦਾ ਜੀ ਆਪਣੇ, ਫਿਰ ਇਹ ਕੱਲ੍ਹ ਨੂੰ ਚੇਂਜ ਕਰਨੀ ਸੌਖੀ ਰਹਿੰਦੀ ਹੈ ਜੀ ਇਹ, ਜਦੋਂ ਘਸਾਈ ਹੁੰਦੀ ਵੀ ਹੈ ਜੀ।
ਓਕੇ। ਇਹ ਚਾਦਰ ਆਪਾਂ ਫਿਰ ਮੋਟੀ ਵੀ ਲਾਉਂਦੇ ਹੋਵਾਂਗੇ।
ਹਾਂ ਜੀ ਹਾਂ।
ਇਹ ਕਹਿ ਗਏ ਇਹਦੀ?
ਇਹ 14 ਗੇਜ ਲਾਉਣੇ ਆ ਜੀ ਆਪਾਂ।
ਅੱਛਾ, ਇਹ 14 ਗਏ ਜੀ।
ਹਾਂ ਜੀ।
ਠੀਕ ਆ, ਠੀਕ ਆ। ਤੇ ਬਾਕੀ ਇੱਧਰ ਕਟਰ ਤਿਆਰ ਵੀ ਹੋਇਆ ਹੋਈ ਜਾਂਦਾਗਾ।
ਹਾਂ ਜੀ ਹਾਂ। ਇਧਰ ਪੇਂਟਰ ਸਾਹਿਬ ਦਾ ਚੱਲ ਰਿਹਾ ਜੀ ਕੰਮ ਪੇਂਟ ਦਾ ਜੀ।
ਹੋਰ ਪੇਂਟਰ ਸਾਹਿਬ, ਠੀਕ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਕਰੀ ਜਾਂਦੇ ਹੋ ਪੇਂਟ? ਇਹ 37 ਇੰਚ ਆ ਗਈ ਹੈ, 41 ਇੰਚ ਆ ਗਈ।
ਅੱਜ ਇਹ 41 ਇੰਚੀ ਹੈ ਜੀ।
ਠੀਕ ਠੀਕ ਆ, ਠੀਕ ਆ।
ਇਹ ਗੁਜਰਾਤ ਜਾਣੀ ਹੈ ਜੀ।
ਤੇ ਚਲੋ ਵਧੀਆ, ਬਹੁਤ ਮਨ ਖੁਸ਼ ਹੋਇਆ ਹਨਾ ਮਸ਼ੀਨਾਂ ਦੇ ਦੇਖ ਕੇ।
ਪ੍ਰਾਈਮਰ ਮਾਰ ਕੇ ਪਹਿਲਾਂ ਫਿਰ ਰੰਗ ਵੱਜਦਾ ਹਨਾ,
ਫੇਰ
ਹਾਂ ਜੀ ਹਾਂ।
ਐ ਨਹੀਂ ਹੈਗਾ ਵੀ ਸਿੱਧਾ ਹੀ ਰੰਗ ਚਾੜ ਦੇਣਗੇ।
ਨਾ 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 ਨਾ, ਫਿਰ ਉਹਦਾ
ਅੱਜ ਜਿੱਦਾਂ ਇਹਦੀ ਭਰਾਈ ਹੋਣੀ ਆ ਸਟਾਰਟ ਜੀ, ਇਹਦੇ ਵਿੱਚ ਪੇਂਟ ਮਾਰ ਦੇਣਾ ਜੀ ਸਾਰੀ ਦੀ ਅੱਜ।
ਪੇਂਟ ਵੱਜ ਕੇ ਵਿੱਚ ਫੇਰ ਇਹਦੀ ਭਰਾਈ ਹੋਣੀ ਹੈਗੀ। ਐ ਨਹੀਂ ਹੈਗਾ ਵੀ ਮਗਰੋਂ ਅੱਧ ਪਚੱਧ ਜੀ ਤੇ ਵਗ ਗਿਆ। ਵਿੱਚ ਦੇਖੀ ਦੀਆਂ ਨੇ ਮਸ਼ੀਨਾਂ, ਅੱਧੀਆਂ ਕ ਚਿੱਟੀਆਂ ਹੁੰਦੀਆਂ ਨੇ, ਅੱਧੀਆਂ ਕ ਹਰੀਆਂ ਹੁੰਦੀਆਂ ਨੇ, ਕਿਉਂ ਉਹਦੇ ਸਮਾਨ ਵਿੱਚ ਪਾ ਕੇ ਰੰਗ ਮਾਰਦੇ ਨੇ। ਇਹ ਪਹਿਲਾਂ ਰੰਗ ਮਾਰਨਗੇ, ਫੇਰ ਇਹਦਾ ਫਿੱਟ ਕਰਨਗੇ।
ਕਹਿਰੇ ਕੋਟ 'ਚ ਚਮਕ ਵੱਜਦੀ ਆ।
ਹਾਂ, ਕਹਿਰੇ ਕੋਟ 'ਚ।
ਇਹਦਾ ਇੱਕ ਹੋਰ ਵੱਜੂ।
ਨਹੀਂ, ਰੰਗ ਕਿਹੜਾ ਵਰਤਦੇ ਆਪਾਂ ਜਸ਼ਨ?
ਰੰਗ ਆਪਾਂ ਚੰਦਨ ਜੈਸੜੀ ਜੀ।
ਚੰਦਨ ਜਾਂ ਐਸਡੀ?
ਹਾਂਜੀ ਹਾਂਜੀ।
ਠੀਕ ਆ। ਤੇ ਤੁਹਾਨੂੰ ਅੱਜ ਸਾਰੀ Jashanpreet ਮਸ਼ੀਨ ਬਣਦੀ ਦਿਖਾਤੀ ਤੇ ਵੀਡੀਓ ਚੰਗੀ ਲੱਗੀ ਸਾਡੀ ਸ਼ੇਅਰ ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ।
ਮਣੀ ਆ ਸਹੀ ਭੇਜ, ਸਹੀ ਭੇਜ, ਸਾਫ ਆਵੇ ਸਾਰੇ ਉੱਪਰ ਨੰਬਰ ਲਿਖ।
ਧੰਨਵਾਦ ਸਾਰੇ ਦੋਸਤ ਮਿੱਤਰਾਂ ਦਾ ਵੀਡੀਓ ਦੇਖਣ ਲਈ। ਸਤਿ ਸ੍ਰੀ ਅਕਾਲ।
ਨੰਬਰ ਜ਼ਰੂਰ ਪੁੱਛ ਲਿਓ।